ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਨਾਲ ਲਾਈਵ ਜੁੜੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਥਾਣਾ ਸਿਟੀ ਦੇ ਬਾਹਰ ਦੀਆਂ ਇਹ ਤਸਵੀਰਾਂ। ਬੀਤੇ ਕੁਝ ਦਿਨ ਪਹਿਲਾਂ ਇੱਥੇ ਇੱਕ ਟੈਲੀਕਾਮ ਵਾਲੀ ਕੰਪਨੀ ਨੇ ਜੋ ਸੜਕ ਦੇ ਵਿਚਕਾਰ ਖੱਡਾ ਪੁੱਟ ਦਿੱਤਾ ਸੀ ਅਤੇ ਉਸ ਤੋਂ ਬਾਅਦ ਇਹ ਟੋਇਆ ਜਿਹੜਾ ਭਰਿਆ ਨਹੀਂ, ਚੱਜ ਨਾਲ ਨਹੀਂ ਭਰਿਆ ਸੀ, ਖਾਨਾ ਪੂਰਤੀ ਕੀਤੀ ਗਈ। ਹੁਣ ਪਤਾ ਨਹੀਂ ਉਹਨਾਂ ਨੇ ਕਮੇਟੀ ਵਾਲਿਆਂ ਤੋਂ, ਨਗਰ ਕੌਂਸਲ ਤੋਂ ਇਹ ਇਜਾਜ਼ਤ ਲਈ ਸੀ ਇਹ ਸੜਕ ਕਟਿੰਗ ਕਰਨ ਦੀ, ਰੋਡ ਕਟਿੰਗ ਕਰਨ ਦੀ ਜਾਂ ਨਹੀਂ। ਪਰ ਅੱਜ ਬਾਰਿਸ਼ ਪੈਣ ਤੋਂ ਬਾਅਦ ਜਦੋਂ ਇਹ ਥਾਂ ਗਿੱਲੀ ਹੋ ਗਈ, ਪੋਲੀ ਹੋ ਗਈ, ਤਾਂ ਇੱਕ ਗਰੀਬ ਜਿਹੜਾ ਗੱਡੀ ਵਾਲਾ, ਦਿਹਾੜੀਦਾਰ ਗੱਡੀ ਵਾਲਾ ਡਰਾਈਵਰ ਸੀ, ਜਿਹੜਾ ਆਪਣਾ ਡੇਲੀ ਗੇੜੇ ਲਾ ਕੇ ਰੋਜੀ ਰੋਟੀ ਕਮਾਉਂਦਾ, ਉਹ ਅੱਜ ਇੱਥੋਂ ਲੰਘ ਰਿਹਾ ਸੀ ਤੇ ਤੁਸੀਂ ਦੇਖ ਸਕਦੇ ਹੋ ਇਸ ਜਿਹੜੀ ਜਗ੍ਹਾ ਦੇ ਉੱਤੋਂ ਜਦੋਂ ਉਹਨੇ ਲੰਘਾਇਆ ਤਾਂ ਇਸ ਦਾ ਜਿਹੜਾ ਟਾਇਰ ਹੈ, ਇੱਕ ਟਾਇਰ ਹੈ, ਉਹ ਬੁਰੇ ਤਰੀਕੇ ਨਾਲ ਜਿਹੜਾ ਇਸ ਟੋਏ ਦੇ ਵਿੱਚ ਫਸ ਗਿਆ, ਜਿਸ ਕਾਰਨ ਇਸ ਦੀ ਗੱਡੀ ਜਿਹੜੀ ਇੱਥੇ ਰੁਕ ਗਈ ਤੇ ਇਸ ਦਾ ਜਿਹੜਾ ਕਾਫੀ ਨੁਕਸਾਨ ਹੋਇਆ। ਕਾਫੀ ਨੁਕਸਾਨ ਤਾਂ ਹੋਇਆ, ਤੁਸੀਂ ਦੇਖ ਸਕਦੇ ਹੋ ਗੱਡੀ ਜਿੱਥੇ ਰੁਕੀ ਹੋਈ ਹੈ ਉਸ ਦੇ ਪਿੱਛੇ ਜਿਹੜੇ ਮੀਟਰ ਬਕਸੇ ਲੱਗੇ ਹੋਏ ਨੇ, ਮੀਟਰ ਬਕਸੇ ਜਿਹੜੇ ਖਾਲੀ ਨੇ, ਤਾਰਾਂ ਵਿੱਚੋਂ ਲੰਘਦੀਆਂ ਪਈਆਂ ਨੇ, ਲਾਈਟ ਹੈਗੀ ਹੈ ਔਰ ਮੌਕੇ ਦੇ ਉੱਤੇ ਲਾਈਟ ਜਿਹੜੀ ਇਸ ਬਾਡੀ ਨਾਲ ਵੀ ਲੱਗ ਸਕਦੀ ਸੀ, ਜਿਸ ਕਾਰਨ ਇਸ ਦਾ ਕਾਫੀ ਜਿਹੜਾ ਨੁਕਸਾਨ ਹੋ ਸਕਦਾ ਸੀ। ਇਹ ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਦੇ ਸਾਹਮਣੇ ਦੀਆਂ ਤਸਵੀਰਾਂ, ਤੁਸੀਂ ਤਸਵੀਰਾਂ ਦੇ ਵਿੱਚ ਥਾਣਾ ਸਿਟੀ ਦਾ ਜਿਹੜਾ ਗੇਟ ਵੀ ਦੇਖ ਸਕਦੇ ਹੋ। ਉਸ ਦੇ ਬਾਹਰ ਜਿਹੜੀ ਇਹ ਗੱਡੀ ਲੰਘ ਰਹੀ ਸੀ ਤੇ ਜਿੱਥੇ ਬੀਤੇ ਦਿਨੀ ਟੈਲੀਕਾਮ ਕੰਪਨੀ ਵਾਲੇ ਸੀ ਕੋਈ, ਉਹਨਾਂ ਨੇ ਜਿਹੜਾ ਟੋਇਆ ਪੁੱਟਿਆ ਸੀ। ਹੁਣ ਇਹ ਵੇਖਣਾ ਹੋਵੇਗਾ ਇਸ ਰੋਡ ਕਟਿੰਗ ਦੀ ਉਹਨਾਂ ਕੋਲੇ ਪਰਮਿਸ਼ਨ ਹੈ ਜਾਂ ਨਹੀਂ ਸੀ, ਜਾਂ ਇੱਥੇ ਰੱਬ ਭਰੋਸੇ ਸਾਰਾ ਕੁਝ ਜਿਹੜਾ ਚੱਲ ਰਿਹਾ। ਲੇਕਿਨ ਅੱਜ ਇੱਕ ਗਰੀਬ ਦਾ ਜਿਹੜਾ ਨੁਕਸਾਨ ਉਸ ਵਜ੍ਹਾ ਕਰਕੇ ਹੋਇਆ। ਇੱਕ ਗਰੀਬ ਗੱਡੀ ਵਾਲਾ ਜਿਹੜਾ ਡਰਾਈਵਰ ਸੀ, ਉਹ ਇੱਥੋਂ ਲੰਘ ਰਿਹਾ ਸੀ ਤੇ ਜਿਸ ਕਾਰਨ ਉਸ ਨੂੰ ਇੱਥੋਂ ਲੰਘਦਿਆਂ ਜਿਹੜਾ ਟੋਇਆ ਪੋਲਾ ਹੋਇਆ ਪਿਆ ਸੀ, ਖੱਡਾ ਜਿਹੜਾ ਚੱਜ ਨਾਲ ਨਹੀਂ ਭਰਿਆ ਗਿਆ ਸੀ, ਜਿਸ ਕਾਰਨ ਜਦੋਂ ਉਹ ਗੱਡੀ ਇੱਥੋਂ ਟਪਾ ਰਿਹਾ ਸੀ ਤਾਂ ਉਸ ਦਾ ਜਿਹੜਾ ਇੱਕ ਟਾਇਰ ਹੈ ਉਹ ਵਿੱਚ ਸੜਕ ਦੇ ਖੁੱਭ ਗਿਆ, ਜਿਸ ਦਾ ਅੱਧਾ ਟਾਇਰ ਵਿੱਚ ਸੜਕ ਦੇ ਖੁੱਭ ਗਿਆ, ਜਿਸ ਨੂੰ ਕਾਫੀ ਮੁਸ਼ੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਔਰ ਜਿਹਨੇ ਬਠਿੰਡੇ ਜਾਣਾ ਸੀ ਤੇ ਬਠਿੰਡੇ ਜਾਣ ਲਈ ਇਸ ਨੂੰ ਜਿਹੜਾ ਕਾਫੀ ਦੇਰ ਹੋ ਜਾਵੇਗੀ ਅਤੇ ਕਾਫੀ ਮੁਸ਼ੱਕਤ ਜਿਹੜੀ ਵੀਰ ਨੂੰ ਕਰਨੀ ਪੈ ਰਹੀ ਹੈ। ਤਕਰੀਬਨ ਅੱਧੇ ਪੌਣੇ ਘੰਟੇ ਦਾ ਜਿਹੜਾ ਸਮਾਂ ਹੋ ਗਿਆ ਜਿਹੜਾ ਵੀਰ ਇਹ ਮੁਸ਼ੱਕਤ ਕਰਦਾ ਪਿਆ ਤੇ ਆਹ ਦੋ ਚਾਰ ਵੀਰ ਇਸ ਦੀ ਹੈਲਪ ਦੇ ਲਈ ਵੀ ਬੈਠੇ ਨੇ। ਔਰ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜਾ ਜਾਨੀ ਨੁਕਸਾਨ ਹੋਣ ਤੋਂ ਵੀ ਬਚਿਆ। ਨਾਲ ਜਿਹੜੇ ਬਿਜਲੀ ਦੇ ਮੀਟਰ ਲੱਗੇ ਨੇ, ਬਿਜਲੀ ਵਿਭਾਗ ਦੀ ਤੁਸੀਂ ਲਾਪਰਵਾਹੀ ਦੇਖੋ ਵੀ ਜਿਹੜੇ ਬਿਜਲੀ ਦੇ ਮੀਟਰ ਆ ਮੀਂਹ ਬਾਰਿਸ਼ ਦੇ ਦਿਨਾਂ ਦੇ ਵਿੱਚ ਖੁੱਲ੍ਹੇ ਛੱਡੇ ਹੋਏ ਨੇ। ਸਿਰਫ 2 ਕੁ ਫੁੱਟ ਦੀ ਜਿਹੜੀ ਦੂਰੀ ਰਹਿੰਦੀ ਹੈ ਇਸ ਬਾਡੀ ਤੇ ਉਹ ਮੀਟਰਾਂ ਨਾਲ ਟੱਚ ਕਰਨ ਦੀ, ਜਿਸ ਕਾਰਨ ਇਸ ਗੱਡੀ ਦੇ ਵਿੱਚ ਵੀ ਜਿਹੜਾ ਕਰੰਟ ਆ ਸਕਦਾ ਸੀ ਤੇ ਕਿਸੇ ਨੂੰ ਕੋਈ ਜਾਨੀ ਨੁਕਸਾਨ ਵੀ ਜਿਸ ਦਾ ਹੋ ਸਕਦਾ ਸੀ। ਫਿਲਹਾਲ ਇਸ ਗੱਲ ਤੋਂ ਰਾਹਤ ਆ ਔਰ ਲੇਕਿਨ ਇਸ ਵੀਰ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਸਕਦੇ ਹੋ ਜੈਕ ਦੀ ਮਦਦ ਨਾਲ ਜਿਹੜਾ ਗੱਡੀ ਵਾਲਾ ਡਰਾਈਵਰ ਆ, ਆਪ ਹੀ ਇਸ ਨੂੰ ਕੱਢਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਔਰ ਕਾਫੀ ਮੁਸ਼ੱਕਤ ਜਿਹੜੀ ਇਸ ਨੂੰ ਕਰਨੀ ਪੈ ਰਹੀ ਹੈ। ਫਿਲਹਾਲ ਹਜੇ ਤੱਕ ਜਿਹੜੀ ਇਸ ਨੂੰ ਸਫਲਤਾ ਨਹੀਂ ਮਿਲੀ ਔਰ ਜੈਕ ਰਾਹੀਂ ਗੱਡੀ ਦੇ ਟਾਇਰ ਆ ਜਿਹੜਾ ਉੱਪਰ ਚੱਕ ਕੇ ਫਿਰ ਇਸ ਤੋਂ ਬਾਅਦ ਜਿਹੜਾ ਟੈਲਾਂ ਰਾਹੀਂ ਇਸ ਨੂੰ ਥੱਲੇ ਰੱਖੇਗਾ ਔਰ ਨਿਕਲੇਗਾ। ਇਹ ਤਾਂ ਹਜੇ ਕੋਸ਼ਿਸ਼ ਕਰ ਰਹੇ ਨੇ, ਸਫਲਤਾ ਹਾਸਿਲ ਹੁੰਦੀ ਹੈ ਕਿ ਨਹੀਂ, ਇਹ ਆਉਣ ਵਾਲਾ ਜਿਹੜਾ ਵਕਤ ਦੱਸੇਗਾ। ਫਿਲਹਾਲ ਜਿਹੜਾ ਇੱਕ ਗਰੀਬ ਬੰਦਾ ਜਿਸ ਦਾ ਨੁਕਸਾਨ ਟਾਈਮ ਦਾ ਵੀ ਹੋ ਰਿਹਾ ਔਰ ਜਿਸ ਦਾ ਗੱਡੀ ਦਾ ਵੀ ਨੁਕਸਾਨ ਤੁਸੀਂ ਦੇਖ ਸਕਦੇ ਹੋ, ਜਿਹੜਾ ਇੱਕ ਗਰੀਬ ਡਰਾਈਵਰ ਆ, ਦਿਹਾੜੀ ਵਾਲਾ ਡਰਾਈਵਰ ਆ, ਉਸ ਨੂੰ ਜਿਹੜਾ ਇਹ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸ ਦੀ ਵਜ੍ਹਾ ਕਰਕੇ? ਲਾਪਰਵਾਹੀ ਦੀ ਵਜ੍ਹਾ ਕਰਕੇ। ਜਿਹੜੀ ਲਾਪਰਵਾਹੀ ਕਿਸੇ ਨੇ ਕੀਤੀ ਹੈ ਔਰ ਭੁਗਤਣਾ ਕਿਸੇ ਨੂੰ ਪੈ ਰਿਹਾ ਹੈ। ਔਰ ਜਿਹੜਾ ਪ੍ਰਸ਼ਾਸਨ ਹੈ, ਉਹ ਸਿਰਫ ਕੁੰਭਕਰਨ ਦੀ ਨੀਂਦ ਇੱਥੇ ਸੁੱਤਾ ਹੋਇਆ ਹੈ। ਗੈਰ ਕਾਨੂੰਨੀ ਜਿਹੜੀ ਕਲੋਨੀਆਂ ਵੀ ਕੱਟੀਆਂ ਜਾ ਰਹੀਆਂ ਨੇ, ਗੈਰ ਕਾਨੂੰਨੀ ਜਿਹੜੇ ਰੋਡ ਕਟਿੰਗ ਵੀ ਹੋ ਰਹੇ ਆ। ਹੁਣ ਇਸ ਦਾ ਦੇਖਣਾ ਹੋਵੇਗਾ ਰੋਡ ਕਟਿੰਗ ਦੀ ਪਰਮਿਸ਼ਨ ਹੈ ਜਾਂ ਨਹੀਂ ਸੀ, ਲੇਕਿਨ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪਿਆ, ਉਹ ਇਸ ਗਰੀਬ ਜਿਹੜਾ ਡਰਾਈਵਰ ਨੂੰ ਕਰਨਾ ਪਿਆ। ਜਾਣਕਾਰੀ ਮੁਤਾਬਿਕ ਜਿਹੜਾ ਇਹ ਵੀਰ ਸੀ, ਕਿਤੇ ਆਪਣਾ ਇਹ ਭਰ ਕੇ ਗੇੜਾ ਬਠਿੰਡੇ ਨੂੰ ਲੈ ਕੇ ਜਾਣਾ ਸੀਗਾ ਉਸਨੇ, ਤੇ ਹੁਣ ਜਿਹੜੇ ਦੁਕਾਨਦਾਰ ਦੇ ਇਸਨੇ ਉਤਾਰਨਾ ਸੀ, ਉਹ ਵੀ ਪਤਾ ਨਹੀਂ ਉਦੋਂ ਤੱਕ ਬੈਠਾ ਹੋਊਗਾ ਜਾਂ ਇਸ ਨੂੰ ਉੱਥੇ ਰੁਕਣਾ ਪਏਗਾ, ਕਾਫੀ ਮੁਸ਼ੱਕਤ ਦਾ ਜਿਹੜਾ ਸਾਹਮਣਾ ਕਰਨਾ ਪਏਗਾ। ਤਾਂ ਜਿਹੜਾ ਸਿਸਟਮ ਹੈ, ਸਿਸਟਮ ਨਗਰ ਕੌਂਸਲ ਦਾ ਸਿਸਟਮ ਹੈ, ਉਹ ਰੱਬ ਭਰੋਸੇ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ, ਬਾਰਿਸ਼ ਦਾ ਪਾਣੀ ਵੀ ਜਿਹੜਾ ਮੌਕੇ ਤੇ ਇੱਥੇ ਖੜਾ ਹੋਇਆ, ਸੀਵਰੇਜ ਦਾ ਇੱਥੇ ਕੋਈ ਲੈਣਾ ਦੇਣਾ ਹੈ ਨਹੀਂ, ਇੱਥੇ ਕੋਈ ਸੀਵਰੇਜ ਸੀ, ਬੰਦ ਪਏ ਆ ਚੈਂਬਰ। ਤਾਂ ਕਾਫੀ ਵਾਰ ਕੰਪਲੇਂਟਾਂ ਕਰਨ ਤੋਂ ਬਾਅਦ ਵੀ ਜਿਹੜਾ ਨਗਰ ਕੌਂਸਲ ਦੇ ਅਧਿਕਾਰੀ ਹੈ, ਉਹ ਨੀਂਦ ਸੁੱਤੇ ਹੋਏ ਆ। ਸਿਰਫ ਉਹ ਤਨਖਾਹ ਲੈਂਦੇ ਨੇ, ਘਰੇ ਚਲੇ ਜਾਂਦੇ ਨੇ, ਕੋਈ ਕੰਮਕਾਰ ਜਿਹੜਾ ਉਹ ਮੈਨੂੰ ਨਹੀਂ ਲੱਗਦਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕਰ ਰਹੇ ਹੋਣਗੇ। ਔਰ ਤੁਸੀਂ ਦੇਖ ਸਕਦੇ ਹੋ ਜਿਹੜਾ ਇਸ ਦੀ ਮੁਸ਼ੱਕਤ ਹੈ, ਜਿਹੜੀ ਇਸ ਦੀ ਪਰੇਸ਼ਾਨੀ ਉਹ ਆਮ ਲੋਕਾਂ ਨੂੰ ਝੱਲਣੀ ਪੈ ਸਕਦੀ ਹੈ। ਇਹ ਤਾਂ ਫਿਲਹਾਲ ਇੱਕ ਬੱਚਤ ਹੋ ਗਈ, ਜਿਸ ਨਾਲ ਇਸ ਦਾ ਕੁਝ ਮਾਲੀ ਨੁਕਸਾਨ ਹੋਇਆ ਔਰ ਜਿਹੜਾ ਸਮੇਂ ਦੀ ਬਰਬਾਦੀ ਹੋਈ ਆ। ਪਰ ਜੇਕਰ ਇਹ ਬਾਡੀ ਜਿਹੜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਆਹ ਖੁੱਲੇ ਮੀਟਰ, ਬਿਜਲੀ ਘਰ ਵਾਲਿਆਂ ਦੀ ਲਾਪਰਵਾਹੀ ਹੈ। ਪਿਛਲੇ ਦਿਨੀ ਇਸ ਦੀ ਕੰਪਲੇਂਟ ਵੀ ਜਿਹੜੀ ਸਾਡੇ ਵੱਲੋਂ ਕੀਤੀ ਗਈ ਸੀ ਔਰ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਕੋਲੇ ਮੀਟਰ ਬਕਸੇ ਹੀ ਹੈ ਨਹੀਂ ਲਗਾਉਣ ਵਾਸਤੇ, ਉਹ ਸਿਰਫ ਖਾਨਾ ਪੂਰਤੀ ਕਰਕੇ ਗਏ ਆ, ਇਸ ਦੇ ਉੱਪਰ ਇੱਕ ਟੇਪ ਲਪੇਟ ਕੇ ਗਏ ਸੀ ਨੰਗੀ ਤਾਰ ਦੇ ਉੱਪਰ। ਪਰ ਜੇਕਰ ਅੱਜ ਇਹ ਗੱਡੀ ਨਾ ਲੱਗ ਜਾਂਦੀ ਤਾਂ ਕਾਫੀ ਨੁਕਸਾਨ ਜਿਹੜਾ ਦੁਕਾਨਦਾਰ ਦਾ ਵੀ ਹੋ ਸਕਦਾ ਸੀ ਔਰ ਗੱਡੀ ਵਾਲੇ ਦਾ ਵੀ ਜਿਹੜਾ ਹੋ ਸਕਦਾ ਸੀ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ, ਉਸ ਨੂੰ ਕਿਸੇ ਦੀ ਜਾਨ ਜਾਂ ਮਾਲ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਉਹ ਸਿਰਫ ਡਿਊਟੀ ਤੇ ਆਉਂਦੇ ਆ, ਖਾਨਾ ਪੂਰਤੀ ਕਰਦੇ ਆ ਔਰ ਚਲੇ ਜਾਂਦੇ ਨੇ। ਪਤਾ ਨਹੀਂ ਇਹਨਾਂ ਨੂੰ ਕਦੋਂ ਜਿਹੜੀ ਅਕਲ ਆਉਣੀ ਹੈ, ਕਦੋਂ ਇਹ ਜਿਹੜਾ ਇਤਿਹਾਸਿਕ ਧਰਤੀ ਦੇ ਵਿੱਚ ਜਿਹੜਾ ਸੁਧਾਰ ਕਰਨਗੇ। ਇਹ ਰੱਬ ਭਰੋਸੇ ਸਾਰਾ ਸਿਸਟਮ ਚੱਲ ਰਿਹਾ। ਤੇ ਕੌਣ-ਕੌਣ ਕਮੇਟੀ ਘਰ ਤੋਂ ਜਾਂ ਨਗਰ ਕੌਂਸਲ ਤੋਂ ਪਰੇਸ਼ਾਨ ਆ ਔਰ ਜਿਨ੍ਹਾਂ ਦੀਆਂ ਸਮੱਸਿਆਵਾਂ ਨਹੀਂ ਸੁਣੀਆਂ ਜਾਂਦੀਆਂ, ਉਹ ਕਮੈਂਟ ਦੇ ਵਿੱਚ ਆਪਣੀਆਂ ਸਮੱਸਿਆਵਾਂ ਸਾਨੂੰ ਲਿਖ ਕੇ ਦੇਣ। ਕਿਤੇ ਨਾ ਕਿਤੇ ਅਸੀਂ ਉਹਨਾਂ ਦਾ ਵੀ ਹੱਲ ਕਰਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿੱਥੇ ਇਹ ਗੱਡੀ ਫਸੀ ਹੋਈ ਹੈ ਥਾਣਾ ਸਿਟੀ ਦੇ ਸਾਹਮਣੇ। ਇੱਕ ਲਾਪਰਵਾਹੀ ਕਰਕੇ ਟੈਲੀਕਾਮ ਸੈਕਟਰ ਦੇ ਲੋਕ ਇੱਥੇ ਜੋ ਤਾਰਾਂ ਠੀਕ ਕਰਨ ਆਏ ਸੀ, ਉਹਨਾਂ ਨੇ ਇੱਕ ਡੂੰਘਾ ਟੋਇਆ ਪੱਟ ਦਿੱਤਾ ਸੀ ਅਤੇ ਜਿਸ ਨੂੰ ਚੰਗੀ ਤਰ੍ਹਾਂ ਭਰਿਆ ਨਹੀਂ ਗਿਆ। ਇਸ ਤੋਂ ਬਾਅਦ ਜਦੋਂ ਇਹ ਗੱਡੀ ਅੱਜ ਨਿਕਲੀ ਇੱਥੋਂ, ਬਾਰਿਸ਼ ਹੋਣ ਤੋਂ ਬਾਅਦ ਜਗ੍ਹਾ ਪੋਲੀ ਹੋ ਗਈ ਤੇ ਜਿਸ ਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ। ਸਬਜ਼ੀ ਮੰਡੀ ਦੀਆਂ ਇਹ ਤਸਵੀਰਾਂ ਔਰ ਤੁਸੀਂ ਦੇਖ ਸਕਦੇ ਹੋ ਸਬਜ਼ੀ ਮੰਡੀ ਦੀਆਂ ਤਸਵੀਰਾਂ ਔਰ ਨਾਲ ਹੀ ਜਿਹੜਾ ਫਾਇਰ ਬ੍ਰਿਗੇਡ ਦਾ ਦਫ਼ਤਰ ਵੀ ਜਿਹੜਾ ਬਣਿਆ ਹੋਇਆ। ਰੱਬ ਨਾ ਕਰੇ ਜੇ ਕਿਤੇ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਜਿੱਥੇ ਫਾਇਰ ਬ੍ਰਿਗੇਡ ਨੂੰ ਪਹੁੰਚਣਾ ਪੈਂਦਾ ਔਰ ਜੇ ਫਾਇਰ ਬ੍ਰਿਗੇਡ ਵਾਲਿਆਂ ਨਾਲ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਤਾਂ ਤੁਸੀਂ ਸੋਚ ਸਕਦੇ ਹੋ ਕਿੰਨਾ ਜਿਹੜਾ ਨੁਕਸਾਨ ਹੋ ਸਕਦਾ ਸੀ। ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਫਿਰ ਸਾਂਝੀਆਂ ਕਰ ਦਿੰਦੇ ਆ। ਕਾਫੀ ਮੁਸ਼ੱਕਤ ਦਾ ਸਾਹਮਣਾ ਜਿਹੜਾ ਇਸ ਵਿਅਕਤੀ ਨੂੰ ਕਰਨਾ ਪੈ ਰਿਹਾ ਔਰ ਕਾਫੀ ਨੁਕਸਾਨ ਵੀ ਜਿਹੜਾ ਹੋਇਆ ਗੱਡੀ ਦਾ। ਤੇ ਤੁਸੀਂ ਦੇਖ ਸਕਦੇ ਹੋ ਗੱਡੀ ਜਿਹੜੀ 1 ਘੰਟਾ ਹੋ ਗਿਆ, ਲਗਭਗ 1 ਘੰਟੇ ਦਾ ਹੋ ਗਿਆ, ਹਜੇ ਤੱਕ ਜਿਹੜਾ ਡਰਾਈਵਰ ਆ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਸ ਨੂੰ ਜਿਹੜੀ ਸਫਲਤਾ ਹਾਸਿਲ ਨਹੀਂ ਹੋਈ ਹੈ ਗੱਡੀ ਨੂੰ ਜਿਹੜਾ ਬਾਹਰ ਕੱਢਣ ਦੇ ਲਈ ਔਰ ਇਸਨੇ ਜਿਹੜਾ ਬਠਿੰਡੇ ਜਾਣਾ ਜਾਣਕਾਰੀ ਮੁਤਾਬਿਕ।